ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸੱਤ ਅਗਸਤ ਦਾ ਇਤਿਹਾਸਕ ਦਿਨ ਹੈ, ਅੱਜ ਦੇ ਦਿਨ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮੀ ਟਕਸਾਲ ਦੀ ਆਰੰਭਤਾ ਕੀਤੀ ਸੀ, ਸਥਾਪਨਾ ਕੀਤੀ ਸੀ। ਸੋ ਸਮੁੱਚੀ ਸਿੱਖ ਕੌਮ ਨੂੰ ਦਮਦਮੀ ਟਕਸਾਲ ਦੀ ਸਥਾਪਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦੇ ਦਿਨ ਜੋ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਦਮਦਮੀ ਟਕਸਾਲ ਦੀ ਸਥਾਪਨਾ ਕੀਤੀ ਸੀ, ਉਸ ਦੇ ਇਤਿਹਾਸ ਦੀ ਇੱਕ ਝਾਤ ਮਾਰਦੇ ਹਾਂ। ਜਦੋਂ ਕਲਗੀਧਰ ਪਿਤਾ ਸਰਬੰਸ ਵਾਰ ਕੇ ਮੁਕਤਸਰ ਸਾਹਿਬ ਟੁੱਟੀ ਗੰਢ ਕੇ ਸਾਬੋ ਕੀ ਤਲਵੰਡੀ ਆਏ ਤਾਂ ਸਿੰਘਾਂ ਨੇ ਬੇਨਤੀ ਕੀਤੀ ਕਿ ਹਜ਼ੂਰ, ਜੋ ਆਪ ਜੀ ਨੇ ਗੁਰਬਾਣੀ ਦੇ ਅਰਥ ਪੜ੍ਹਾਉਣ ਦਾ ਬਚਨ ਕੀਤਾ ਸੀ, ਸੋ ਕਿਰਪਾ ਕਰਕੇ ਪੂਰਾ ਕਰੋ ਜੀ। ਤਾਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਜੋ ਧੀਰ ਮੱਲ ਦੇ ਕੋਲ ਜਾਓ ਤੇ ਪੰਜਵੇਂ ਪਾਤਸ਼ਾਹ ਜੀ ਨੇ ਜੋ ਗੁਰਬਾਣੀ ਦੀ ਬੀੜ ਰਚੀ ਸੀ ਉਹ ਲੈ ਕੇ ਆਓ, ਅਸੀਂ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਕਰਕੇ ਤੇ ਨਾਲ ਦੀ ਨਾਲ ਆਪ ਜੀ ਸਮੁੱਚੀ ਸਿੱਖ ਸੰਗਤਾਂ ਨੂੰ ਗੁਰਬਾਣੀ ਦੇ ਅਰਥ ਵੀ ਪੜ੍ਹਾਵਾਂਗੇ। ਜਦੋਂ ਗੁਰ ਸਿੱਖ ਗੁਰੂ ਮਹਾਰਾਜ ਜੀ ਦਾ ਹੁਕਮ ਮੰਨ ਕੇ ਧੀਰ ਮੱਲ ਕੋਲ ਗਏ ਤਾਂ ਧੀਰ ਮੱਲ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਇਹ ਬੀੜ ਨਹੀਂ ਦੇਵਾਂਗਾ, ਕਿਉਂਕਿ ਉਸਦੇ ਮਨ ਵਿੱਚ ਕਪਟ ਚੱਲ ਰਿਹਾ ਸੀ। ਉਸਨੇ ਸਿੱਖਾਂ ਨੂੰ ਤਾਨਾ ਮਾਰਿਆ ਕਿ ਜੇ ਤੁਹਾਡਾ ਗੁਰੂ ਦਸ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਜੋਤ ਹਨ ਤਾਂ ਉਹ ਆਪਣੇ ਮੁਖ ਤੋਂ ਖੁਦ ਕਿਉਂ ਨਹੀਂ ਬਾਣੀ ਉਚਾਰ ਲੈਂਦੇ। ਜਦੋਂ ਸਿੱਖਾਂ ਨੇ ਗੁਰੂ ਮਹਾਰਾਜ ਨੂੰ ਧੀਰ ਮੱਲ ਦੀ ਇਹ ਕਰਤੂਤ ਬਾਰੇ ਦੱਸਿਆ ਤਾਂ ਗੁਰੂ ਮਹਾਰਾਜ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਕਲਮ ਚੱਕੋ, ਅਸੀਂ ਬਾਣੀ ਆਪਣੇ ਮੁਖ ਤੋਂ ਉਚਾਰਨ ਕਰਾਂਗੇ, ਤੁਸੀਂ ਬਾਣੀ ਲਿਖਣੀ ਆਰੰਭ ਕਰੋ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜੋ ਕਲਮਾਂ ਦੀ ਸੇਵਾ, ਸਿਆਹੀ ਦੀ ਸੇਵਾ ਤੇ ਪੇਪਰ ਦੀ ਸੇਵਾ ਇਹ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕੀਤੀ ਸੀ ਤੇ ਲਿਖਣ ਦੀ ਸੇਵਾ ਸ਼ਹੀਦ ਭਾਈ ਮਨੀ ਸਿੰਘ ਜੀ ਨੇ ਕੀਤੀ ਸੀ। ਸੋ ਦਸਮ ਪਾਤਸ਼ਾਹ ਆਪਣੇ ਮੁਖ ਤੋਂ ਬਾਣੀ ਉਚਾਰਦੇ ਗਏ ਤੇ ਸ਼ਹੀਦ ਭਾਈ ਮਨੀ ਸਿੰਘ ਜੀ ਲਿਖਦੇ ਗਏ। ਪਹਿਲੇ ਦਿਨ ਹੀ ਸੋ ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲੇ ਦੀ ਬਾਣੀ ਇੱਕੋ ਦਿਨ ਪਹਿਲੇ ਦਿਨ ਹੀ ਲਿਖੀ ਗਈ ਅਤੇ ਸ਼ਾਮ ਨੂੰ ਸਾਰੀ ਬਾਣੀ ਦੇ ਅਰਥ ਸੰਗਤਾਂ ਨੂੰ ਸੁਣਾਏ ਗਏ।
ਸਤਿਗੁਰਾਂ ਜੀ ਨੇ ਲਿਖਾਰੀ ਭਾਈ ਮਨੀ ਸਿੰਘ ਜੀ ਨੂੰ ਕਿਹਾ, ਵੇਖਿਆ ਅਕਾਲ ਪੁਰਖ ਦਾ ਕੌਤਕ। ਸੋ ਭਾਈ ਮਨੀ ਸਿੰਘ ਜੀ ਨੇ ਜਿਵੇਂ ਜਿਵੇਂ ਗੁਰੂ ਮਹਾਰਾਜ ਬਾਣੀ ਉਚਾਰਦੇ ਗਏ ਆਪਣੇ ਮੁਖ ਤੋਂ, ਉਸੇ ਤਰ੍ਹਾਂ ਹੀ ਭਾਈ ਮਨੀ ਸਿੰਘ ਲਿਖਦੇ ਗਏ। ਸੋ ਇਸੇ ਤਰ੍ਹਾਂ ਨੌ ਮਹੀਨੇ ਨੌ ਦਿਨ ਵਿੱਚ ਸੰਮਤ ਸਤਾਰਾਂ ਸੌ ਬਾਹਠ ਕੱਤਕ ਸੁਦੀ ਪੂਰਨਮਾਸ਼ੀ ਤੋਂ ਆਰੰਭ ਕਰਕੇ ਸਤਾਰਾਂ ਸੌ ਤਰੇਹਠ ਬਿਕਰਮੀ ਤੇਈ ਸਾਵਣ ਤੱਕ ਅਰਥ ਪੜ੍ਹਾਏ ਅਤੇ ਸਾਰੀ ਗੁਰਬਾਣੀ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਸਮੇਤ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਕੀਤੀ। ਗੁਰੂ ਮਹਾਰਾਜ ਨੇ ਕਿਸੇ ਵੀ ਲਗ ਮਾਤਰਾ ਦਾ ਫਰਕ ਨਹੀਂ ਪੈਣ ਦਿੱਤਾ ਤੇ ਇਹ ਇਸੇ ਤਰ੍ਹਾਂ ਹੀ ਦਸਮ ਪਾਤਸ਼ਾਹ ਜੀ ਨੇ ਬਾਣੀ ਭਾਈ ਮਨੀ ਸਿੰਘ ਜੀ ਤੋਂ ਲਿਖਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਸਾਹਿਬ ਜੀ ਦਾ ਸਰੂਪ ਤਿਆਰ ਕੀਤਾ ਤੇ ਨਾਲ ਦੀ ਨਾਲ ਹੀ ਸੰਗਤਾਂ ਨੂੰ ਗੁਰਬਾਣੀ ਦੇ ਅਰਥ, ਗੁਰਬਾਣੀ ਸ਼ੁੱਧ ਕਿਵੇਂ ਪੜ੍ਹਨੀ ਹੈ, ਸ਼ੁੱਧ ਲਗਾ ਮਾਤਰਾ ਦਾ ਉਚਾਰਨ ਕਰਨਾ ਵੀ ਦੱਸਿਆ। ਸੋ ਦਸਮ ਪਾਤਸ਼ਾਹ ਜੀ ਨੇ ਸਾਬੋ ਕੀ ਤਲਵੰਡੀ ਦਾ ਨਾਮ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਰੱਖ ਕੇ ਵਰ ਦਿੱਤਾ ਕਿ ਜੋ ਵੀ ਇੱਥੇ ਬੈਲ ਬੁੱਧੀ ਭਾਵ ਮਤ ਬੁੱਧੀ ਵਾਲਾ ਵੀ ਪੜ੍ਹੇਗਾ, ਉਸ ਨੂੰ ਵੀ ਛੇਤੀ ਵਿੱਦਿਆ ਪ੍ਰਾਪਤ ਹੋਵੇਗੀ। ਗੁਰਬਾਣੀ ਦੇ ਸੰਪੂਰਨ ਹੋਣ ਤੇ ਜੋ ਸਿਆਹੀ ਅਤੇ ਕਲਮਾਂ ਬਚੀਆਂ ਸਨ, ਗੁਰੂ ਮਹਾਰਾਜ ਨੇ ਜਿਸ ਸਰੋਵਰ ਵਿੱਚ ਸੁੱਟੀਆਂ, ਉਸ ਸਰੋਵਰ ਦਾ ਨਾਮ ਲਿਖਨਸਰ ਰੱਖਿਆ ਗਿਆ। ਸੋ ਲਿਖਨਸਰ ਸਰੋਵਰ ਦੇ ਨਾਮ ਨਾਲ ਇਹ ਸਰੋਵਰ ਪ੍ਰਸਿੱਧ ਹੈ। ਸੋ ਗੁਰੂ ਮਹਾਰਾਜ ਨੇ ਵਰ ਦਿੱਤਾ ਸੀ, ਜੋ ਵੀ ਇੱਥੇ ਪਿਆਰ ਦੇ ਨਾਲ, ਸੱਚੇ ਮਨ ਦੇ ਨਾਲ ਗੁਰਮੁਖੀ ਪੈਂਤੀ ਲਿਖੇਗਾ, ਉਸ ਨੂੰ ਗੁਰਬਾਣੀ ਦਾ ਗਿਆਨ ਹੋ ਜਾਵੇਗਾ, ਗੁਰਬਾਣੀ ਸ਼ੁੱਧ ਲਗਾ ਮਾਤਰਾਵਾਂ ਦਾ ਗਿਆਨ ਹੋਵੇਗਾ। ਸੋ ਅੱਜ ਵੀ ਸੰਗਤਾਂ ਉੱਥੇ ਗੁਰਬਾਣੀ ਪੈਂਤੀ ਲਿਖਦੀਆਂ ਨੇ ਤੇ ਗੁਰੂ ਮਹਾਰਾਜ ਦੇ ਬਚਨ ਸਦਕਾ ਗੁਰਬਾਣੀ ਸ਼ੁੱਧ ਕਿਵੇਂ ਪੜ੍ਹਨੀ ਹੈ, ਉਸ ਦਾ ਗਿਆਨ ਪ੍ਰਾਪਤ ਕਰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਨੇ ਜਦੋਂ ਬਾਣੀ ਸੰਪੂਰਨ ਕਰਵਾਈ ਸੀ ਤਾਂ ਉਸਦੇ ਪਰਥਾਏ ਜੋ ਰਤਨ ਸਿੰਘ ਭੰਗੂ ਜੀ ਨੇ ਪ੍ਰਾਚੀਨ ਗ੍ਰੰਥ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਨੌ ਮਹੀਨੇ ਤੇ ਨੌ ਦਿਨਾਂ ਤਲਵੰਡੀ ਰਖੈ ਮੁਕਾਮ, ਡੇਰਾ ਤੋਰਾ ਰੁਖ ਦੱਖਣ ਛੱਡ ਤੁਰਕਨ ਵੱਢ ਥਾਨ, ਯਥਾ ਇਹ ਹੋਇ ਪ੍ਰਗਟ ਹਮਾਰੀ ਕਾਛੀ, ਪੜ ਹੈ ਇਹਾਂ ਢੋਰ ਮਤਹਾਸੀ, ਲੇਖਣ ਗੁਣੀ ਕਵਿੰਦ ਗਿਆਨੀ, ਬੁੱਧ ਸਿੱਧ ਹਸਾ ਹੈ ਇਤ ਹਾਨੀ।
ਸੋ ਇਸ ਤਰ੍ਹਾਂ ਭਾਈ ਰਤਨ ਸਿੰਘ ਭੰਗੂ ਜੀ ਨੇ ਆਪਣੇ ਪੰਥ ਪ੍ਰਕਾਸ਼ ਵਿੱਚ, ਜੋ ਗੁਰੂ ਮਹਾਰਾਜ ਨੇ ਉਸ ਸਮੇਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬਾਣੀ ਲਿਖ ਕੇ ਸਿੰਘਾਂ ਨੂੰ ਅਰਥ ਕਰਵਾਏ ਸਨ, ਉਸ ਦੇ ਪਰਥਾਏ ਭਾਈ ਰਤਨ ਸਿੰਘ ਭੰਗੂ ਜੀ ਨੇ ਆਪਣੇ ਪੰਥ ਪ੍ਰਕਾਸ਼ ਵਿੱਚ ਗੁਰੂ ਸਾਹਿਬ ਜੀ ਦੀ ਮਹਿਮਾ ਇਸ ਤਰ੍ਹਾਂ ਕੀਤੀ ਹੈ। ਸੋ ਜਦੋਂ ਦਸ਼ਮੇਸ਼ ਮਹਾਰਾਜ ਜੀ ਤੋਂ ਸਾਰੇ ਸਿੰਘ ਅਰਥ ਸੁਣ ਕੇ ਬ੍ਰਹਮ ਗਿਆਨ ਪਾ ਕੇ ਜੀਵਨ ਮੁਕਤ ਤੇ ਬੇਦੇਹ ਮੁਕਤ ਹੋ ਗਏ, ਕਿਸੇ ਨੂੰ ਵੀ ਸਰੀਰ ਦਾ ਚੇਤਾ ਨਾ ਰਿਹਾ। ਇਹ ਵੇਖ ਕੇ ਗੁਰੂ ਸਾਹਿਬ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਆਗਿਆ ਦਿੱਤੀ ਕਿ ਭਾਈ ਸਾਹਿਬ, ਤੁਸੀਂ ਦੂਜੇ ਸਿੰਘਾਂ ਵਾਂਗ ਬੇਦੇਹ ਮੁਕਤ ਹੋ ਕੇ ਸਭ ਕੁਝ ਛੱਡਣਾ ਨਹੀਂ, ਸਗੋਂ ਸੇਵਾ ਕਰਨੀ ਹੈ। ਜੋ ਅੱਖਰ ਅਸੀਂ ਤੁਹਾਨੂੰ ਪੜ੍ਹਾਏ ਹਨ, ਉਹ ਅਗਾਂਹ ਸਿੱਖਾਂ ਨੂੰ ਪੜ੍ਹਾ ਕੇ ਸਫਲੇ ਕਰਨੇ ਹਨ। ਭਾਵੇਂ ਤੁਹਾਡੇ ਸਰੀਰ ਦਾ ਬੰਦ-ਬੰਦ ਕਿਉਂ ਨਾ ਕੱਟਿਆ ਜਾਵੇ, ਤੁਹਾਡੇ ਗਿਆਨ ਵਿੱਚ ਫਰਕ ਨਹੀਂ ਪਵੇਗਾ। ਅਤੇ ਬਾਬਾ ਦੀਪ ਸਿੰਘ ਜੀ ਨੂੰ ਵੀ ਆਗਿਆ ਦਿੱਤੀ ਕਿ ਤੁਸੀਂ ਵੀ ਸੇਵਾ ਕਰਨੀ ਹੈ, ਤੁਹਾਡੇ ਗਿਆਨ ਦੇ ਵਿੱਚ ਵੀ ਕੋਈ ਫਰਕ ਨਹੀਂ ਪਵੇਗਾ, ਭਾਵੇਂ ਤੁਹਾਡੇ ਸਰੀਰ ਨਾਲੋਂ ਸਿਰ ਵੀ ਵੱਖਰਾ ਕਿਉਂ ਨਾ ਹੋ ਜਾਵੇ, ਤੁਸੀਂ ਉਸੇ ਤਰ੍ਹਾਂ ਗਿਆਨ ਵਿੱਚ ਅਸਥਿਤ ਰਹੋਗੇ। ਫਿਰ ਜਦੋਂ ਗੁਰੂ ਮਹਾਰਾਜ ਹਜੂਰ ਸਾਹਿਬ ਵਿਖੇ ਚਲੇ ਗਏ, ਫਿਰ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਅੰਮ੍ਰਿਤਸਰ ਭੇਜਿਆ। ਇੱਥੇ ਆ ਕੇ ਭਾਈ ਸਾਹਿਬ ਜੀ ਨੇ ਅਰਥਾਂ ਦੀ ਟਕਸਾਲ ਚਲਾਈ ਅਤੇ ਬਾਬਾ ਦੀਪ ਸਿੰਘ ਜੀ ਨੇ ਵੀ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਦਮਦਮਾ ਸਾਹਿਬ ਆ ਕੇ ਦਮਦਮੀ ਟਕਸਾਲ ਚਲਾਈ। ਸੋ ਜਦੋਂ ਭਾਈ ਸੋ ਜਦੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਆ ਕੇ ਟਕਸਾਲ ਚਲਾਈ, ਸੋ ਇਸੇ ਟਕਸਾਲ ਦਾ ਨਾਮ ਬਾਅਦ ਵਿੱਚ ਦਮਦਮੀ ਟਕਸਾਲ ਕਰਕੇ ਪ੍ਰਸਿੱਧ ਹੋਇਆ ਹੈ। ਸੋ ਅੱਜ ਵੀ ਦਮਦਮੀ ਟਕਸਾਲ ਸਿੱਖਾਂ ਦੀ ਸਿਰਮੌਰ ਸੰਸਥਾ ਵਜੋਂ ਜਾਣੀ ਜਾਂਦੀ ਹੈ। ਸੋ ਇਸੇ ਤਰ੍ਹਾਂ ਦੋਵੇਂ ਟਕਸਾਲਾਂ ਹੁਣ ਤੱਕ ਸੀਨੇ ਬਸੀਨੇ ਬ੍ਰਹਮ ਗਿਆਨੀਆਂ ਦੁਆਰਾ ਚਲਾਈਆਂ ਆ ਰਹੀਆਂ ਹਨ ਅਤੇ ਗੁਰੂ ਮਹਾਰਾਜ ਦੇ ਹੁਕਮ ਸਦਕਾ ਸਿੱਖ ਸੰਗਤਾਂ ਨੂੰ ਗੁਰਬਾਣੀ ਸ਼ੁੱਧ ਪੜ੍ਹਨੀ, ਲਗਾ ਮਾਤਰਾ ਦਾ ਉਚਾਰਨ, ਮੁਹਾਰਨੀ ਦਾ ਕਿਵੇਂ ਸ਼ੁੱਧ ਉਚਾਰਨ ਕਰਨਾ ਹੈ, ਗੁਰਬਾਣੀ ਸ਼ੁੱਧ ਕਿਵੇਂ ਪੜ੍ਹਨੀ ਹੈ, ਅਰਥਾਂ ਸਮੇਤ ਗੁਰਬਾਣੀ ਦਾ ਗਿਆਨ ਸੰਗਤਾਂ ਨੂੰ ਦਿੱਤਾ ਜਾਂਦਾ ਹੈ। ਤੇ ਇਹਨਾਂ ਟਕਸਾਲਾਂ ਦੇ ਵਿੱਚ ਹੀ ਬਹੁਤ ਸਾਰੇ ਗੁਰਮੁਖ ਪਿਆਰੇ ਗੁਰਬਾਣੀ ਦਾ ਗਿਆਨ ਪ੍ਰਾਪਤ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਜੋ ਵੀ ਟਕਸਾਲ ਤੋਂ ਗੁਰਮੁਖ ਪਿਆਰਾ ਪੜ੍ਹ ਕੇ ਆਉਂਦਾ ਹੈ, ਉਹ ਸੰਸਾਰ ਦੇ ਵਿੱਚ ਬੜਾ ਹੀ ਸ਼ਲਾਘਾਯੋਗ ਬਣਦਾ ਹੈ, ਉਸ ਦੀ ਸੰਸਾਰ ਦੇ ਵਿੱਚ ਬੜੀ ਪ੍ਰਸ਼ੰਸਾ ਹੁੰਦੀ ਹੈ ਤੇ ਉਹ ਅੱਗੇ ਜਾ ਕੇ ਹੋਰ ਗੁਰਮੁਖ ਪਿਆਰਿਆਂ ਨੂੰ ਉਹ ਵਿੱਦਿਆ ਵੰਡਦਾ ਹੈ। ਸੋ ਗੁਰੂ ਮਹਾਰਾਜ ਨੂੰ ਟਕਸਾਲਾਂ ਕਿਉਂ ਚਲਾਉਣੀਆਂ ਪਈਆਂ, ਆਓ ਇਸ ਬਾਰੇ ਵੀ ਜਾਣੀਏ। ਜਦੋਂ ਇੱਕ ਸਿੰਘ ਬਾਣੀ ਪੜ੍ਹ ਰਿਹਾ ਸੀ, ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰ ਸੂਰਾ। ਇੱਥੇ ਸੰਗਤਾਂ ਨੂੰ ਦੱਸ ਦਈਏ, ਕਹਿ ਕੱਕੇ ਨੂੰ ਦੁਲਾਵਾਂ ਕਹਿ ਲੱਗਿਆ ਹੋਇਆ ਹੈ, ਕਹਿ ਜਾਣੈ ਗੁਰ ਸੂਰਾ। ਪਰ ਉਹ ਗੁਰਸਿੱਖ ਗੁਰਬਾਣੀ ਨੂੰ ਗਲਤ ਪੜ੍ਹ ਰਿਹਾ ਸੀ। ਸਿੱਖ ਉਹ ਕਿਵੇਂ ਪੜ੍ਹ ਰਿਹਾ ਸੀ? ਕਰਤੇ ਕੀ ਮਿਤ ਕਰਤਾ ਜਾਣੈ, ਕੇ ਜਾਣੈ ਗੁਰ ਸੂਰਾ। ਉਹ ਕੱਕੇ ਨੂੰ ਦੁਲਾਵਾਂ ਦੀ ਜਗ੍ਹਾ ਕੱਕੇ ਨੂੰ ਲਾਵਾਂ ਲਗਾ ਕੇ ਕੇ ਜਾਣੈ ਗੁਰ ਸੂਰੇ ਦੇ ਨਾਲ ਉਚਾਰਨ ਕਰ ਰਿਹਾ ਸੀ। ਜਦੋਂ ਗੁਰੂ ਮਹਾਰਾਜ ਨੇ ਉਸ ਨੂੰ ਸਮਝਾਇਆ ਕਿ ਬਾਣੀ ਸ਼ੁੱਧ ਪੜ੍ਹੋ, ਤਾਂ ਉਸ ਨੇ ਬਿਲਕੁਲ ਵੀ ਧਿਆਨ ਨਾ ਦਿੱਤਾ। ਤਾਂ ਇੱਕ ਸਿੰਘ ਦੀ ਡਿਊਟੀ ਲਗਾਈ ਕਿ ਉਸ ਨੂੰ ਗੁਰਬਾਣੀ ਸ਼ੁੱਧ ਪੜ੍ਹਨੀ ਦੱਸੋ। ਤਾਂ ਜਦੋਂ ਸਿੰਘ ਨੇ ਗੁਰਬਾਣੀ ਉਸ ਤੋਂ ਸੁਣੀ, ਤਾਂ ਸਿੰਘ ਨੇ ਦੋ ਉਸ ਦੇ ਚਪੇੜਾਂ ਮਾਰੀਆਂ। ਜਦੋਂ ਜਿਹੜਾ ਸਿੱਖ ਬਾਣੀ ਪੜ੍ਹ ਰਿਹਾ ਸੀ, ਜਦੋਂ ਉਸ ਨੇ ਗੁਰੂ ਮਹਾਰਾਜ ਨੂੰ ਦੱਸਿਆ ਕਿ ਮਹਾਰਾਜ, ਤੁਹਾਡੀ ਬਾਣੀ ਤਾਂ ਜਮਾਂ ਦੂਤਾਂ ਤੋਂ ਵੀ ਮੁਕਤ ਕਰਾਉਂਦੀ ਹੈ, ਪਰ ਇੱਥੇ ਤਾਂ ਇਸੇ ਲੋਕ ਦੇ ਵਿੱਚ ਹੀ ਚਪੇੜਾਂ ਪੈ ਰਹੀਆਂ ਹਨ। ਤਾਂ ਗੁਰੂ ਮਹਾਰਾਜ ਨੇ ਉਸ ਨੂੰ ਸਮਝਾਉਣਾ ਕੀਤਾ ਕਿ ਭਾਈ ਗੁਰਮੁਖਾ, ਜਿਹੜੀ ਤੂੰ ਬਾਣੀ ਪੜ੍ਹ ਰਿਹਾ ਹੈ, ਉਹ ਬਾਣੀ ਤੂੰ ਸ਼ੁੱਧ ਨਹੀਂ ਪੜ੍ਹ ਰਿਹਾ, ਤੂੰ ਬਾਣੀ ਬਿਲਕੁਲ ਹੀ ਗਲਤ ਪੜ੍ਹ ਰਿਹਾ ਹੈ। ਜਦੋਂ ਤੂੰ ਗੁਰਬਾਣੀ ਪੜ੍ਹਦਾ ਹੈ, ਜਦੋਂ ਤੂੰ ਗੁਰਬਾਣੀ ਨੂੰ ਗਲਤ ਪੜ੍ਹ ਰਿਹਾ, ਤਾਂ ਸਾਡੇ ਵੀ ਮਨ ਨੂੰ ਦੁੱਖ ਲੱਗ ਰਿਹਾ ਹੈ। ਤੈਨੂੰ ਆਪਣੀ ਚਪੇੜਾਂ ਦਾ ਤਾਂ ਦੁੱਖ ਦਾ ਅਹਿਸਾਸ ਹੋਇਆ, ਪਰ ਜੋ ਤੂੰ ਗੁਰਬਾਣੀ ਪੜ੍ਹ ਕੇ ਸਾਡੇ ਸਰੀਰ ਨੂੰ ਦੁੱਖ ਦੇ ਰਿਹਾ ਹੈ, ਤੈਨੂੰ ਉਸ ਦਾ ਅਹਿਸਾਸ ਨਹੀਂ ਹੋਇਆ। ਤਾਂ ਉਸ ਸਿੱਖ ਨੇ ਪੁੱਛਿਆ ਕਿ ਮਹਾਰਾਜ, ਮੈਂ ਗੁਰਬਾਣੀ ਕਿਵੇਂ ਪੜ੍ਹ ਰਿਹਾ, ਮੈਨੂੰ ਵੀ ਸਮਝਾਓ। ਤਾਂ ਗੁਰੂ ਮਹਾਰਾਜ ਨੇ ਕਿਹਾ, ਤੈਨੂੰ ਲੱਗਦਾ ਗੁਰਬਾਣੀ ਦੇ ਅਰਥਾਂ ਦਾ ਗਿਆਨ ਨਹੀਂ ਹੈ, ਇਸ ਕਰਕੇ ਤੂੰ ਗੁਰਬਾਣੀ ਬਿਲਕੁਲ ਹੀ ਗਲਤ ਪੜ੍ਹ ਰਿਹਾ ਹੈ। ਸੋ ਇੱਥੇ ਸੰਗਤ ਗੁਰੂ ਮਹਾਰਾਜ ਨੇ ਫਿਰ ਉਸ ਨੂੰ ਸਮਝਾਉਣਾ ਕੀਤਾ ਕਿ ਭਾਈ, ਗੁਰਬਾਣੀ ਕਿਵੇਂ ਪੜ੍ਹਨੀ ਹੈ। ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰ ਸੂਰਾ। ਇੱਥੇ ਕੱਕੇ ਨੂੰ ਦੁਲਾਵਾਂ ਲੱਗੀ ਹੈ, ਕਹਿ ਜਾਣੈ ਗੁਰ ਸੂਰਾ, ਭਾਵ ਕਿ ਕਰਤਾਰ ਦੀ ਵਡਿਆਈ ਕਰਤਾਰ ਆਪ ਹੀ ਜਾਣਦਾ ਹੈ ਜਾਂ ਸੂਰਮਾ ਸਤਿਗੁਰੂ ਜਾਣਦਾ ਹੈ, ਭਾਵ ਸਤਿਗੁਰੂ ਹੀ ਪਰਮਾਤਮਾ ਦੀ ਵਡਿਆਈ ਦੀ ਕਦਰ ਪਾਉਂਦਾ ਹੈ। ਗੁਰੂ ਹੀ ਉਸ ਪਰਮਾਤਮਾ ਕਰਤਾਰ ਦੀ ਵਡਿਆਈ ਨੂੰ ਜਾਣ ਸਕਦਾ ਹੈ। ਕਹਿ ਦਾ ਅਰਥ ਹੈ ਜਾਣ ਲੈਣਾ, ਤੇ ਤੂੰ ਇੱਥੇ ਕੱਕੇ ਨੂੰ ਦੁਲਾਵਾਂ ਦੀ ਜਗ੍ਹਾ ਕੱਕੇ ਨੂੰ ਲਾਵਾਂ ਲਗਾ ਕੇ ਕੇ ਜਾਣੈ ਗੁਰਸੂਰਾ, ਭਾਵ ਕਿ ਕਰਤਾਰ ਦੀ ਵਡਿਆਈ ਨੂੰ ਤਾਂ ਗੁਰੂ ਸੂਰਮਾ ਜਾਣ ਹੀ ਨਹੀਂ ਸਕਦਾ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜਦੋਂ ਅਸੀਂ ਬਿਨਾਂ ਗੁਰਬਾਣੀ ਸੰਥਿਆ ਤੋਂ ਬਾਣੀ ਪੜ੍ਹਦੇ ਹਾਂ, ਤਾਂ ਅਸੀਂ ਵੀ ਬਿਨਾਂ ਧਿਆਨ ਕੀਤੇ ਹੀ ਲਗਾ ਮਾਤਰਾ ਦਾ ਵਿੱਚ ਬਹੁਤ ਫਰਕ ਪਾ ਦਿੰਦੇ ਹਾਂ, ਜਿਸ ਕਰਕੇ ਗੁਰਬਾਣੀ ਦੇ ਅਰਥਾਂ ਦਾ ਅਨਰਥ ਹੋ ਜਾਂਦਾ ਹੈ। ਸੋ ਅਸੀਂ ਵੀ ਜਦੋਂ ਗੁਰਬਾਣੀ ਗਲਤ ਪੜ੍ਹਦੇ ਹਾਂ ਤਾਂ ਉਹ ਗੁਰਬਾਣੀ ਦੇ ਅਰਥਾਂ ਦਾ ਅਨਰਥ ਕਰ ਦਿੰਦੇ ਹਾਂ। ਸੋ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਵੱਧ ਤੋਂ ਵੱਧ ਜਿੱਥੇ ਵੀ ਤੁਹਾਨੂੰ ਲਾਹਾ ਪ੍ਰਾਪਤ ਹੋਵੇ, ਗੁਰਮੁਖ ਪਿਆਰਾ ਜੋ ਦਮਦਮੀ ਟਕਸਾਲ ਤੋਂ ਸਿੱਖਿਆ ਹੋਵੇ ਸਿੰਘ ਸੰਪੂਰਨ ਗੁਰਮੁਖ ਪਿਆਰਾ, ਉਸ ਤੋਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਸੋ ਗੁਰੂ ਮਹਾਰਾਜ ਨੇ ਉਸ ਸਿੱਖ ਨੂੰ ਸਮਝਾਇਆ ਕਿ ਭਾਈ, ਗੁਰਬਾਣੀ ਐਦਾਂ ਸ਼ੁੱਧ ਪੜ੍ਹਨੀ ਹੈ, ਇੱਕ ਵੀ ਲਗਾ ਮਾਤਰਾ ਇੱਧਰ ਉੱਧਰ ਹੋਣ ਨਾਲ ਹੀ ਗੁਰਬਾਣੀ ਦੇ ਅਰਥ ਬਦਲ ਜਾਂਦੇ ਨੇ। ਸੋ ਇਸ ਕਰਕੇ ਗੁਰੂ ਮਹਾਰਾਜ ਨੇ ਟਕਸਾਲਾਂ ਚਲਾਈਆਂ ਨੇ ਤਾਂ ਕਿ ਇਸ ਟਕਸਾਲਾਂ ਦੇ ਜ਼ਰੀਏ ਗੁਰਸਿੱਖ ਪਿਆਰੀ ਸੰਗਤਾਂ ਨੂੰ ਗੁਰਬਾਣੀ ਸ਼ੁੱਧ ਕਿਵੇਂ ਪੜ੍ਹਨੀ ਹੈ, ਸ਼ੁੱਧ ਲਗਾ ਮਾਤਰਾ ਦਾ ਉਚਾਰਨ ਅਰਥਾਂ ਸਮੇਤ ਦੱਸਿਆ ਜਾਵੇ। ਤੇ ਅੱਜ ਇਹ ਦੋਨੇ ਟਕਸਾਲਾਂ ਸੀਨਾ ਬਰਸੀਨਾ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੀਆਂ ਆ ਰਹੀਆਂ ਨੇ ਤੇ ਸੰਗਤਾਂ ਨੂੰ ਗੁਰਬਾਣੀ ਦੇ ਸ਼ੁੱਧ ਅਰਥ ਕਰਕੇ, ਸ਼ੁੱਧ ਲਗਾ ਮਾਤਰਾ ਦਾ ਉਚਾਰਨ ਕਰਕੇ ਸੰਗਤਾਂ ਨੂੰ ਗੁਰਬਾਣੀ ਦਾ ਗਿਆਨ ਦੇ ਰਹੀਆਂ ਹਨ। ਸੋ ਇਸੇ ਤਰ੍ਹਾਂ ਹੀ ਦਮਦਮੀ ਟਕਸਾਲ ਦੇ ਮੁਖੀ ਸ਼ਹੀਦ ਭਾਈ ਮਨੀ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਗੁਰਬਚਨ ਸਿੰਘ ਜੀ, ਸੋ ਇਹਨਾਂ ਤੋਂ ਬਾਅਦ ਸ਼ਹੀਦ ਭਾਈ ਸੂਰਤ ਸਿੰਘ ਜੀ, ਸੋ ਭਾਈ ਗੁਰਦਾਸ ਸਿੰਘ ਜੀ, ਭਾਈ ਸੰਤ ਸਿੰਘ ਜੀ, ਸੰਤ ਦਇਆ ਸਿੰਘ ਜੀ, ਸੰਤ ਗਿਆਨੀ ਭਗਵਾਨ ਸਿੰਘ ਜੀ। ਸੋ ਇਹਨਾਂ ਤੋਂ ਬਾਅਦ ਜਿਹੜੇ ਟਕਸਾਲ ਦੇ ਮੁਖੀ ਹੋਏ ਸਨ, ਉਹ ਸਨ ਸੰਤ ਹਰਨਾਮ ਸਿੰਘ ਜੀ ਬੇਦੀ। ਇਹਨਾਂ ਤੋਂ ਬਾਅਦ ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ, ਸੋ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ। ਸੋ ਇਹਨਾਂ ਤੋਂ ਬਾਅਦ ਜੋ ਟਕਸਾਲ ਦੇ ਮੁਖੀ ਹੋਏ ਸਨ, ਉਹ ਸਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਸੰਤ ਗਿਆਨੀ ਗੁਰਬਚਨ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਤਾਈ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਕਥਾ ਕੀਤੀ ਹੈ ਸਨ, ਸਤਾਈ ਵਾਰ। ਸੋ ਇਹਨਾਂ ਤੋਂ ਬਾਅਦ ਜੋ ਅਗਲੇ ਮੁਖੀ ਸਨ ਦਮਦਮੀ ਟਕਸਾਲ ਦੇ, ਉਹ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਹੋਏ ਹਨ। ਉਹਨਾਂ ਤੋਂ ਬਾਅਦ ਜੋ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ। ਸੋ ਇਹਨਾਂ ਤੋਂ ਬਾਅਦ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜੋ ਦਮਦਮੀ ਟਕਸਾਲ ਦੀ ਸੇਵਾ ਨਿਭਾਈ, ਉਹ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਨਿਭਾਈ ਸੀ। ਸੋ ਇਹ ਸੀ ਦਮਦਮੀ ਟਕਸਾਲ ਦਾ ਇਤਿਹਾਸ। ਸੋ ਅੱਜ ਦੇ ਦਿਨ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਈ ਅਗਸਤ ਸਤਾਰਾਂ ਸੌ ਛੇ ਨੂੰ ਦਮਦਮੀ ਟਕਸਾਲ ਦੀ ਸਥਾਪਨਾ ਕੀਤੀ ਸੀ, ਆਰੰਭਤਾ ਕੀਤੀ ਸੀ। ਸੋ ਸਮੁੱਚੀ ਸਿੱਖ ਕੌਮ ਨੂੰ ਦਮਦਮੀ ਟਕਸਾਲ ਦੀ ਆਰੰਭਤਾ ਸਥਾਪਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।